ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕਦੇ ਤੁਸੀਂ ਇਹ ਚੀਜ਼ ਇਮੇਜਿਨ ਕਰ ਸਕਦੇ ਹੋ ਵੀ ਇੱਕ ਮਾਂ ਆਪਦੇ ਹੀ ਘਰ ਵਾਲੇ ਤੋਂ ਆਪਦੀ ਧੀ ਦੀ ਇੱਜ਼ਤ ਲੁਟਵਾ ਰਹੀ ਹੋਵੇ, ਉਹ ਵੀ ਪੂਰੇ ਤਿੰਨ ਸਾਲਾਂ ਤੋਂ? ਬਿਲਕੁਲ ਤੁਸੀਂ ਸਹੀ ਸੁਣਿਆ, ਮੈਂ ਕੋਈ ਗਲਤ ਗੱਲ ਨਹੀਂ ਕਹਿ ਰਹੀ, ਕੋਈ ਝੂਠੀ ਅਫਵਾਹ ਨਹੀਂ ਫੈਲਾ ਰਹੀ, ਇਹ ਗੱਲ ਬਿਲਕੁਲ ਸਹੀ ਹੈ। ਤੇ ਜਿਹੜੀ ਕਲਿੱਪ ਤੁਸੀਂ ਦੇਖੀ ਹੈ ਇਸ ਤੋਂ ਪਹਿਲਾਂ, ਉਹ ਕਲਿੱਪ ਪੱਤਰਕਾਰ ਜਿਹੜੇ ਸੀਗੇ ਪਿੰਡ ਦੇ ਵਿੱਚ ਗਏ ਹੋਏ ਸੀ, ਮੋਗੇ ਦੇ ਇੱਕ ਪਿੰਡ ਦੀ ਗੱਲ ਹੈ ਇਹ। ਤਾਂ ਪਿੰਡ ਵਾਲਿਆਂ ਤੋਂ ਇਹ ਚੀਜ਼ ਜਦੋਂ ਉਹਨਾਂ ਨੂੰ ਪਤਾ ਲੱਗੀ, ਬਰਦਾਸ਼ਤ ਨਹੀਂ ਹੋਈ। ਜਦੋਂ ਉਸ ਧੀ ਨੂੰ ਪਤਾ ਲੱਗਿਆ ਵੀ ਮੇਰੀ ਮਾਂ ਤਾਂ ਮੇਰੇ ਪਿਓ ਦੀ ਸਾਈਡ ਹੀ ਲੈ ਰਹੀ ਆ, ਮੇਰੀ ਗੱਲ ਨਹੀਂ ਸੁਣ ਰਹੀ, ਤਾਂ ਉਸ ਨੇ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਪਿੰਡ ਦੇ ਹੀ ਕਿਸੇ ਬੇਬੇ ਕੋਲ ਜਾ ਕੇ ਆਪਦਾ ਦੁੱਖ ਦੱਸਿਆ ਕਿ ਪਿਛਲੇ ਤਿੰਨ ਸਾਲਾਂ ਤੋਂ ਮੇਰਾ ਪਿਓ ਮੇਰੀ ਇੱਜ਼ਤ ਲੁੱਟ ਰਿਹਾ ਤੇ ਮੈਨੂੰ ਬਹੁਤ ਦਰਦ ਹੁੰਦਾ, ਮੈਂ ਬਹੁਤ ਤਕਲੀਫ 'ਚ ਹਾਂ, ਮੈਨੂੰ ਇੱਥੋਂ ਕਿਸੇ ਤਰੀਕੇ ਦੇ ਨਾਲ ਛੁਡਵਾ ਲਓ। ਤਾਂ ਫਿਰ ਉਹਨਾਂ ਨੇ ਪੱਤਰਕਾਰਾਂ ਨੂੰ ਸੱਦਿਆ ਤੇ ਉਸ ਬੰਦੇ ਤੇ ਜਿਹੜਾ ਹੈਗਾ ਉਹ ਪਰਚਾ ਕਰਵਾਇਆ। ਤੇ ਹੁਣ ਮੁੱਦਾ ਇਹ ਆ ਕਿ ਜਿਹੜੀ ਉਸ ਬੰਦੇ ਦੀ ਘਰਵਾਲੀ ਹੈ, ਯਾਨੀ ਕਿ ਕੁੜੀ ਦੀ ਮਾਂ, ਉਹਨੂੰ ਪੁਲਿਸ ਵਾਲਿਆਂ ਨੇ ਛੱਡ ਦਿੱਤਾ ਤੇ ਪਿੰਡ ਵਾਲਿਆਂ ਨੇ ਇਸੇ ਕਰਕੇ ਧਰਨਾ ਲਾਇਆ, ਇਸੇ ਕਰਕੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਆਖਿਰ ਮਾਂ ਨੂੰ ਕਿਉਂ ਛੱਡਿਆ ਗਿਆ, ਕਿਉਂਕਿ ਮਾਂ ਜਿਹੜੀ ਹੁੰਦੀ ਹੈ ਨਾ, ਉਹਦਾ ਫਰਜ਼ ਬਣਦਾ ਸੀ ਵੀ ਜਦ ਉਹਦੀ ਧੀ ਉਹਨੂੰ ਦੱਸ ਰਹੀ ਆ ਪਿਛਲੇ ਤਿੰਨ ਸਾਲਾਂ ਤੋਂ ਕਿ ਉਹਦਾ ਪਿਓ ਉਹਦੇ ਨਾਲ ਧੱਕਾ ਕਰ ਰਿਹਾ, ਉਹਨੂੰ ਗਲਤ ਥਾਵਾਂ ਤੇ ਟੱਚ ਕਰ ਰਿਹਾ, ਤਾਂ ਉਹਦਾ ਫਰਜ਼ ਨਹੀਂ ਬਣਦਾ ਸੀ ਵੀ ਉਹ ਉਹਦੇ ਖਿਲਾਫ ਕੰਪਲੇਂਟ ਕਰੇ ਜਾਂ ਆਪਦੀ ਧੀ ਨੂੰ ਲੈ ਕੇ ਉੱਥੋਂ ਚਲੀ ਜਾਵੇ। ਤਾਂ ਦੇਖੋ, ਘਰ ਦੇ ਵਿੱਚ ਜਦੋਂ ਤਿੰਨ ਜੀ ਰਹਿ ਰਹੇ ਹੁੰਦੇ ਆ ਨਾ, ਤੇ ਪਤਾ ਹੀ ਹੁੰਦਾ ਗਾ ਵੀ ਕੀ ਹੋ ਰਿਹਾ ਪਰਿਵਾਰ ਦੇ ਵਿੱਚ, ਕੀ ਨਹੀਂ ਹੋ ਰਿਹਾ। ਉਹ ਜਿਹੜੀ ਮਾਂ ਹੈਗੀ ਨਾ, ਮੈਂ ਤੁਹਾਨੂੰ ਅਸਲ ਗੱਲ ਦੱਸਾਂ, ਉਹਨੇ ਦੂਜੀ ਥਾਂ ਤੇ ਵਿਆਹ ਕਰਵਾਇਆ ਸੀ ਉਸ ਬੰਦੇ ਨਾਲ ਆ ਕੇ ਜਿਹਦੀ ਮੈਂ ਤੁਹਾਨੂੰ ਇਹ ਫੋਟੋ ਦਿਖਾ ਰਹੀ ਹਾਂ, ਤੇ ਜਿਹੜੀ ਧੀ ਸੀਗੀ ਉਹ ਉਹਦੇ ਪਹਿਲੇ ਘਰ ਵਾਲੇ ਦੀ ਸੀ। ਮੈਂ ਇਹਦੇ ਬਾਰੇ ਇੱਕ ਵਾਰ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹਦੀ ਜੰਮੀ ਹੁੰਦੀ ਹੈ ਨਾ, ਜਿਹਦੀ ਜਾਈ ਹੁੰਦੀ ਆ, ਧੀ ਤਾਂ ਸਿਰਫ ਉਸੇ ਦੀ ਹੁੰਦੀ ਹੈ। ਬੇਗਾਨਾ ਕੋਈ ਧੀਆਂ ਦਾ ਕੁਛ ਨਹੀਂ ਲੱਗਦਾ। ਹੁਣ ਦਾ ਟਾਈਮ ਐਦਾਂ ਦਾ ਚੱਲ ਰਿਹਾ। ਉੱਤੋਂ ਮਾਂ ਇਹੋ ਜਿਹੀ ਵੀ ਉਹਨੂੰ ਧੀ ਨੂੰ ਉਲਟਾ ਜਦੋਂ ਉਹਦੀ ਧੀ ਦੱਸਦੀ ਸੀ ਨਾ ਵੀ ਮਾਂ ਮੇਰੇ ਨਾਲ ਪਿਓ ਆਹ ਕੁਛ ਕਰਦਾ, ਤਾਂ ਉਹਦੀ ਮਾਂ ਇਹ ਜਵਾਬ ਦਿੰਦੀ ਸੀ ਵੀ ਮੈਂ ਦੂਜੇ ਥਾਂ ਆਈ ਆ ਤੇ ਤੂੰ ਮੈਨੂੰ ਇੱਥੋਂ ਵੀ ਘਰੋਂ ਕਢਾਉਣਾ। ਤਾਂ ਤੁਸੀਂ ਸੋਚ ਸਕਦੇ ਹੋ ਵੀ ਹੁਣ ਉੱਥੇ ਉਹਦੀ ਧੀ ਕੀ ਕਰ ਸਕਦੀ ਸੀ। ਪਹਿਲੀ ਵਾਰ ਆਏ ਹੋ ਚੈਨਲ ਤੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤਾਂ ਉਹ ਘਟੀਆ ਪਿਓ ਉਸ ਕੁੜੀ ਨੂੰ ਗੰਦੇ ਗੰਦੇ ਸਵਾਲ ਪੁੱਛਦਾ ਸੀ, ਗੰਦੇ ਗੰਦੇ ਸਵਾਲਾਂ ਦੇ ਜਵਾਬ ਕੁੜੀ ਤੋਂ ਮੰਗਦਾ ਸੀ, ਕੁੜੀ ਨੂੰ ਗਲਤ ਥਾਵਾਂ 'ਤੇ ਟੱਚ ਕਰਦਾ ਸੀ ਅਤੇ ਇੱਥੋਂ ਤੱਕ ਕਿ ਕੁੜੀ ਨੂੰ ਮਤਲਬ ਕਿ ਕੀ ਮੈਂ ਕਵਾਂ ਹੈ ਨਾ, ਮਤਲਬ ਵੀ ਉਹਨੂੰ ਬਿਲਕੁਲ ਹੀ ਕੱਪੜੇ ਉਹਦੇ ਉਤਾਰ ਦਿੰਦਾ ਸੀ, ਐਡੀਆਂ ਘਟੀਆ ਹਰਕਤਾਂ ਕਰਦਾ ਸੀ। ਅਤੇ ਕੀ ਉਦੋਂ ਮਾਂ ਜਿਹੜੀ ਹੈਗੀ ਆ ਉਦੋਂ ਉਹਦੀ ਸੁੱਤੀ ਪਈ ਹੁੰਦੀ ਸੀ? ਉਸ ਔਰਤ ਨੂੰ ਉਦੋਂ ਪਤਾ ਨਹੀਂ ਲੱਗਦਾ ਸੀ ਵੀ ਉਹਦਾ ਬੰਦਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ? ਮਤਲਬ ਉਹ ਕੁੜੀ ਨੇ ਤੰਗ ਹੋ ਕੇ ਜਾ ਕੇ ਉਸ ਬੇਬੇ ਤੋਂ ਜਿਹੜੀ ਜੀ ਸੀਗੀ ਉਹਦੇ ਤੋਂ ਮਦਦ ਮੰਗੀ, ਉਹਨੂੰ ਦੱਸੀ ਸਾਰੀ ਗੱਲਬਾਤ। ਪਰ ਉਸ ਬੇਬੇ ਨੇ ਨਾ ਆਪਣੀ ਜ਼ੁਬਾਨ ਤੋਂ ਦੱਸਿਆ ਵੀ ਮੈਂ ਯਕੀਨ ਨਹੀਂ ਕਰਿਆ। ਅਤੇ ਇੱਥੋਂ ਤੱਕ ਗਿਰਿਆ ਹੋਇਆ ਇਨਸਾਨ ਸੀ ਉਹ ਕਿ ਜਦੋਂ ਉਸ ਧੀ ਦੀ ਮਾਂ ਦਾ ਆਪਰੇਸ਼ਨ ਹੋ ਗਿਆ ਤਾਂ ਉਹ ਉਸ ਕੁੜੀ ਨੂੰ ਛੱਡ ਕੇ ਆਪ ਆਪਦੀ ਭੈਣ ਕੋਲ ਜਾ ਵੜੀ ਆਪਰੇਸ਼ਨ ਹੋਣ ਤੋਂ ਬਾਅਦ ਕਿ ਉੱਥੇ ਮੇਰੀ ਸੰਭਾਲ ਹੋਊਗੀ। ਅਤੇ ਹੁਣ ਇਹ ਚੀਜ਼ ਨੋਰਮਲ ਆਪਾਂ ਕਹਿ ਦਿੰਦੇ ਹਾਂ ਵੀ ਚੱਲ ਮਗਰੋਂ ਧੀ ਰੋਟੀ ਪਾਣੀ ਬਣਾ ਦੂਗੀ ਆਪਦੇ ਪਿਓ ਵਾਸਤੇ, ਇਹੀ ਸੋਚਦੇ ਹਾਂ ਆਪਾਂ। ਪਰ ਜੇ ਪਿਓ ਹੀ ਐਡਾ ਘਟੀਆ ਹੋਵੇ ਤਾਂ ਫਿਰ ਕੀ ਕੀਤਾ ਜਾਵੇ? ਤਾਂ ਦਸ ਦਿਨ ਉਹ ਆਪਰੇਸ਼ਨ ਤੋਂ ਬਾਅਦ ਉੱਥੋਂ ਗਈ ਅਤੇ ਦਸ ਦਿਨ ਲਗਾਤਾਰ ਉਸ ਦਰਿੰਦੇ ਪਿਓ ਨੇ ਉਸ ਧੀ ਦੇ ਨਾਲ ਰੇਪ ਕੀਤਾ। ਤਾਂ ਤੁਸੀਂ ਸੋਚ ਸਕਦੇ ਹੋ ਵੀ ਇੱਕ ਪੰਦਰਾਂ ਸਾਲ ਦੀ ਧੀ ਦੇ ਨਾਲ ਤਿੰਨ ਸਾਲਾਂ ਤੋਂ ਫਿਰ ਇਸ ਤਰੀਕੇ ਦੇ ਨਾਲ ਦਸ ਦਿਨ ਲਗਾਤਾਰ ਰੇਪ ਕੀਤਾ ਅਤੇ ਉਹ ਦਰਦ ਨਾਲ ਇੰਨੀ ਕੁ ਤਕਲੀਫ 'ਚ ਸੀ ਕਿ ਇਸ ਕਰਕੇ ਉਹਨੂੰ ਵਿਚਾਰੀ ਨੂੰ ਜਾ ਕੇ ਕਿਤੇ ਬਾਹਰ ਪਿੰਡ ਦੇ ਵਿੱਚ ਕਿਸੇ ਕੋਲੋਂ ਮਦਦ ਮੰਗਣੀ ਪਈ। ਉਲਟਾ ਉਹ ਡਰਦੀ ਸੀ ਵੀ ਕਿਤੇ ਮੇਰੀ ਮਾਂ ਨੂੰ ਨਾ ਪਤਾ ਲੱਗ ਜੇ, ਮੇਰੀ ਮਾਂ ਮੇਰੇ ਨਾਲ ਕੁੱਟਮਾਰ ਕਰੂਗੀ, ਮੈਨੂੰ ਕੁੱਟੂਗੀ। ਉਹਨੇ ਬੇਬੇ ਨੂੰ ਇਹ ਚੀਜ਼ਾਂ ਕਹੀਆਂ ਤਾਂ ਬੇਬੇ ਨੇ ਉਹਦੇ 'ਤੇ ਯਕੀਨ ਨਹੀਂ ਕੀਤਾ ਵੀ ਕਿੱਦਾਂ ਕੋਈ ਐਡੀ ਕੁ ਬੱਚੀ ਦੇ ਨਾਲ ਕੁਛ ਕਰ ਸਕਦਾ। ਹਾਲਾਂਕਿ ਦੁਨੀਆ 'ਤੇ ਬਹੁਤ ਕੁਛ ਹੋ ਹੀ ਜਾਂਦਾ, ਪਰ ਦੇਖੋ ਪਿੰਡਾਂ ਦੇ ਵਿੱਚ ਇਹ ਚੀਜ਼ ਜਿਹੜੀ ਹੈਗੀ ਆ ਬੰਦਾ ਨਹੀਂ ਯਕੀਨ ਕਰਦਾ। ਤਾਂ ਬੇਬੇ ਨੇ ਕਿਹਾ ਵੀ ਮੈਨੂੰ ਕੋਈ ਸਬੂਤ ਦੇ। ਤਾਂ ਉਸ ਕੁੜੀ ਦੇ ਨਾਲ ਜਦੋਂ ਉਹਨੇ ਫਿਰ ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ, ਕਿਉਂਕਿ ਉਹ ਇਹਨਾਂ ਚੀਜ਼ਾਂ 'ਚੋਂ ਨਿਕਲਣਾ ਚਾਹੁੰਦੀ ਸੀ ਬੱਚੀ, ਉਹਨੂੰ ਦਰਦ ਹੁੰਦਾ ਸੀ, ਉਹਨੂੰ ਤਕਲੀਫ ਹੁੰਦੀ ਸੀ ਅਤੇ ਉਹ ਇਹਨਾਂ ਚੀਜ਼ਾਂ ਤੋਂ ਨਿਕਲਣਾ ਚਾਹੁੰਦੀ ਸੀ। ਇਸ ਕਰਕੇ ਉਹਨੇ ਕਿਸੇ ਹਿਸਾਬ ਦੇ ਨਾਲ ਤਸਵੀਰਾਂ ਜਾਂ ਕਹਿ ਲਓ ਵੀਡੀਓ ਵਗੈਰਾ ਬਣਾਈਆਂ ਜਦੋਂ ਉਹਦੇ ਨਾਲ ਉਹ ਇਹ ਘਟੀਆ ਹਰਕਤ ਕਰ ਰਿਹਾ ਸੀ ਅਤੇ ਉਹ ਜਾ ਕੇ ਉਹਨੇ ਉਸ ਬੇਬੇ ਨੂੰ ਦਿਖਾਈਆਂ। ਫਿਰ ਜਾ ਕੇ ਪਿੰਡ ਦੇ ਵਿੱਚ ਮੀਡੀਆ ਸੱਦਿਆ ਗਿਆ ਅਤੇ ਉਹਨਾਂ ਦੇ ਖਿਲਾਫ ਕੰਪਲੇਂਟ ਕੀਤੀ ਗਈ। ਹੁਣ ਮੁੱਦਾ ਇਹ ਆ ਕਿ ਮਾਂ ਜਿਹੜੀ ਹੈਗੀ ਆ, ਪਿਓ ਨੂੰ ਤਾਂ ਫੜ ਲਿਆ ਗਿਆ, ਉਹਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਪਰ ਮਾਂ ਨੂੰ ਪਰਚੇ ਦੇ ਵਿੱਚੋਂ ਕੱਢ ਦਿੱਤਾ ਗਿਆ। ਤਾਂ ਇੱਥੇ ਪਿੰਡ ਵਾਲਿਆਂ ਨੇ ਇਹ ਗੱਲ ਉਠਾਈ ਆ ਕਿ ਜਿਹੜੀ ਮਾਂ ਗੀ ਉਹ ਓਨੀ ਹੀ ਕਸੂਰਵਾਰ ਆ। ਅਤੇ ਤੁਹਾਨੂੰ ਕੀ ਲੱਗਦਾ ਵੀ ਇੱਥੇ ਮਾਂ ਕਸੂਰਵਾਰ ਹੈ ਜਾਂ ਨਹੀਂ? ਮੈਨੂੰ ਤਾਂ ਇਹ ਲੱਗਦਾ ਵੀ ਮਾਂ ਜਿਹੜੀ ਹੈਗੀ ਆ ਉਹ ਬਰਾਬਰ ਦੀ ਹਿੱਸੇਦਾਰ ਆ, ਇਹੋ ਜਿਹੀ ਮਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤਿੰਨ ਸਾਲ ਤੋਂ ਤੁਸੀਂ ਸੋਚੋ, ਕਿਸੇ ਦੀ ਧੀ ਨਾਲ ਇਹੋ ਜਿਹਾ ਗਲਤ ਕੰਮ ਹੋ ਰਿਹਾ ਤੇ ਮਾਂ ਅੰਨ੍ਹੀ ਹੈ? ਮਾਂ ਨੂੰ ਪਤਾ ਨਹੀਂ ਲੱਗਦਾ? ਐਡੀ ਕੁ ਬੱਚੀ ਦੇ ਨਾਲ ਐਡੀ ਘਟੀਆ ਹਰਕਤ ਹੋ ਰਹੀ ਹੈ ਘਰ ਦੇ ਵਿੱਚ, ਮਾਂ ਨੂੰ ਕੁਛ ਦਿਖਦਾ ਨਹੀਂ? ਉਹਨੂੰ ਐਂ ਸੀ ਵੀ ਮੈਨੂੰ ਮੇਰਾ ਘਰ ਨਾ ਛੱਡਣਾ ਪੈ ਜੇ, ਮੈਨੂੰ ਆਹ ਦੂਜੀ ਦੂਜਾ ਘਰ ਵਾਲਾ ਨਾ ਛੱਡਣਾ ਪੈ ਜੇ, ਵੀ ਮੈਂ ਕਿੱਥੇ ਜਾਊਂਗੀ। ਐਡੀ ਘਟੀਆ ਮਾਂ, ਮੈਂ ਕਹਿੰਦੀ ਹਾਂ ਮਾਂ ਹੋਣ ਦੇ ਨਾਂ ਤੇ ਕਲੰਕ ਆ ਇਹ। ਪਹਿਲੀ ਗੱਲ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਜੇ ਕਿਸੇ ਭੈਣ ਦੇ ਧੀ ਆ ਨਾ, ਤਾਂ ਔਖੀਆਂ ਸੌਖੀਆਂ ਆਪਦੇ ਉਸੇ ਘਰੇ ਕੱਟ ਲਿਆ ਕਰੋ ਜਿਹਦੀ ਉਹ ਧੀ ਹੁੰਦੀ ਹੈ। ਜੇ ਰੱਬ ਨਾ ਕਰੇ ਤੁਹਾਡੇ ਬਰਦਾਸ਼ਤ ਤੋਂ ਬਾਹਰ ਆ ਗੱਲਾਂ, ਤੁਹਾਡਾ ਨਹੀਂ ਨਿਭਾਅ ਹੋ ਰਿਹਾ ਨਾ, ਤਾਂ ਭੈਣ ਮੇਰੀ ਉਹ ਮਿੰਨਤ ਵਾਲੀ ਗੱਲ ਆ, ਆਪਦੀ ਧੀ ਨੂੰ ਨਾ ਆਪਦੇ ਪੇਕੇ ਛੱਡ ਦਿਆ ਕਰੋ। ਜਦੋਂ ਤੁਸੀਂ ਦੂਜੇ ਥਾਂ ਜਾਂਦੀਆਂ ਹੋ, ਦੂਜੇ ਘਰ ਵਾਲਿਆ ਲੱਭ ਲੈਂਦੀਆਂ ਹੋ ਜਾਂ ਉਹਦੇ ਨਾਲ ਤੁਹਾਡੇ ਮਾਪੇ ਤੁਹਾਨੂੰ ਤੋਰ ਦਿੰਦੇ ਨੇ ਨਾ, ਤਾਂ ਉੱਥੇ ਤੁਸੀਂ ਆਪਦੀ ਧੀ ਨੂੰ ਨਾ ਲੈ ਕੇ ਜਾਇਆ ਕਰੋ, ਕਿਉਂਕਿ ਧੀ ਦਾ ਪਿਓ ਸਿਰਫ ਉਹੀ ਆ ਜਿਹੜਾ ਅਸਲ ਆ, ਜਿਹਦੀ ਉਹ ਜਾਈ ਹੁੰਦੀ ਹੈ। ਬੇਗਾਨਾ ਕੋਈ ਕਿਸੇ ਧੀ ਦਾ ਨਹੀਂ ਬਣਦਾ। ਇਹੋ ਜਿਹੇ ਕਿੱਸੇ ਪਹਿਲਾਂ ਵੀ ਕਈ ਵਾਰ ਸਾਹਮਣੇ ਆਏ ਨੇ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਇਹ ਚੀਜ਼ਾਂ ਬਹੁਤ ਔਖੀਆਂ ਹੋ ਜਾਂਦੀਆਂ। ਹੁਣ ਤੁਸੀਂ ਸੋਚੋ ਵੀ ਉਸ ਪੰਦਰਾਂ ਸਾਲ ਦੀ ਬੱਚੀ ਦੀ ਜ਼ਿੰਦਗੀ ਜਿਹੜੀ ਹੈਗੀ ਆ, ਘਟੀਆ ਪਿਓ ਨੇ ਬਰਬਾਦ ਕਰਕੇ ਰੱਖ ਦਿੱਤੀ। ਤਾਂ ਹੁਣ ਪੁਲਿਸ ਵਾਲਿਆਂ ਨੇ ਉਸ ਮਾਂ ਨੂੰ ਛੱਡ ਦਿੱਤਾ, ਪਰ ਮੈਨੂੰ ਲੱਗਦਾ ਵੀ ਉਸ ਮਾਂ ਨੂੰ ਵੀ ਉਨੀ ਹੀ ਸਜ਼ਾ ਮਿਲਣੀ ਚਾਹੀਦੀ ਹੈ ਜਿੰਨੀ ਕਿ ਉਸ ਪਿਓ ਨੂੰ ਮਿਲੀ ਹੈ, ਕਿਉਂਕਿ ਉਹਨੇ ਆਪਦੇ ਸਵਾਰਥ ਦੀ ਖਾਤਰ ਆਪਣੀ ਧੀ ਦੀ ਜ਼ਿੰਦਗੀ ਖੁਦ ਬਰਬਾਦ ਕੀਤੀ ਹੈ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਦੇਖੋ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਫੈਸਲੇ ਜਿਹੜੇ ਹੈਗੇ ਆ ਨਾ ਦੂਜੀ ਥਾਂ ਤੇ ਜਾਣ ਵਾਲੇ, ਸੋਚ ਸਮਝ ਕੇ ਲਿਆ ਕਰੋ। ਨਹੀਂ ਤਾਂ ਭਾਈ ਜੇ ਤੁਹਾਡੇ ਧੀ ਹੈਗੀ ਹੈ, ਤੁਸੀਂ ਵਿਆਹ ਹੀ ਨਾ ਕਰਵਾਓ ਦੂਜੀ ਥਾਂ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ। ਤੇ ਜੇ ਕਰਵਾਉਣਾ ਹੈਗਾ ਤਾਂ ਆਪਦੀ ਧੀ ਨੂੰ ਆਪਦੇ ਪੇਕੇ ਛੱਡ ਜਾਇਆ ਕਰੋ, ਕਿਉਂਕਿ ਉਹ ਉਹਦੇ ਨਾਨਕੇ ਹੁੰਦੇ ਆ, ਪਰ ਦੂਜੀ ਥਾਂ ਤੇ ਉਹਦੇ ਦਾਦਕੇ ਬਣਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਕੋਈ ਹੋਊਗਾ ਸੌ ਚੋਂ ਇੱਕ ਜਾਂ ਕੋਈ ਵਿਰਲਾ ਟਾਵਾਂ ਹੁੰਦਾ, ਕੋਈ ਰੱਬੀ ਰੂਹ, ਜਿਹੜਾ ਪਿਓ ਅਸਲ ਦੇ ਵਿੱਚ ਫਿਰ ਉਸ ਧੀ ਨੂੰ ਆਪਦੀ ਧੀ ਮੰਨਦਾ, ਨਹੀਂ ਤਾਂ ਹਰ ਕਿਸੇ ਦੀ ਗੰਦੀ ਨਜ਼ਰ ਹੀ ਹੁੰਦੀ ਹੈ, ਕੋਈ ਨਹੀਂ ਕਿਸੇ ਦਾ। ਹੁਣ ਦਾ ਟਾਈਮ ਹੀ ਇੱਦਾਂ ਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਇਹੀ ਚੀਜ਼ ਰੱਖਣਾ ਚਾਹੁੰਦੀ ਸੀ। ਦੇਖੋ, ਵਲੌਗਰਾਂ ਦੀਆਂ ਗੱਲਾਂ ਆਪਾਂ ਕਰਦੇ ਹਾਂ ਕਿਉਂਕਿ ਉਹਨਾਂ ਦੀ ਜਿੱਥੇ ਕੋਈ ਗਲਤੀ ਹੁੰਦੀ ਹੈ, ਮੈਂ ਉਹ ਚੀਜ਼ ਤੁਹਾਡੇ ਸਾਹਮਣੇ ਰੱਖਦੀ ਹਾਂ ਵੀ ਜਿਨ੍ਹਾਂ ਚੀਜ਼ਾਂ ਦੇ ਨਾਲ ਆਪਣੇ ਬੱਚਿਆਂ ਤੇ ਗਲਤ ਅਸਰ ਪੈਂਦਾ ਜਾਂ ਦੁਨੀਆ ਤੇ ਗਲਤ ਪ੍ਰਭਾਵ ਪੈਂਦਾ, ਇਸ ਕਰਕੇ ਉਹਨਾਂ ਨੂੰ ਮੈਂ ਜਿਹੜਾ ਹੈਗਾ ਰੋਸਟ ਕਰਦੀ ਹਾਂ। ਤੇ ਆਪਣਾ ਮੇਰਾ ਜਿਹੜਾ ਚੈਨਲ ਆ, ਮੇਰਾ ਜਿਹੜਾ ਮੋਟਿਵ ਆ, ਉਹ ਇਹੀ ਆ ਵੀ ਲੋਕਾਂ ਦੇ ਸਾਹਮਣੇ ਇੱਦਾਂ ਦੀਆਂ ਚੀਜ਼ਾਂ ਰੱਖੀਆਂ ਜਾਣ ਵੀ ਜਿਹੜੀਆਂ ਚੀਜ਼ਾਂ ਤੋਂ ਕੁਛ ਨਾ ਕੁਛ ਸਿੱਖਿਆ ਮਿਲੇ ਵੀ ਹਾਂ ਵੀ ਹਾਂ ਇਹ ਚੀਜ਼ ਨਹੀਂ ਕਰਨੀ।
ਮੇਰਾ ਕੋਈ ਇਹ ਮੋਟਿਵ ਨਹੀਂਗਾ ਮੇਨ ਵੀ ਮੈਂ ਵਲੌਗਰਾਂ ਨੂੰ ਹੀ ਰੋਸਟ ਕਰਨਾ ਜਾਂ ਉਹਨਾਂ ਬਾਰੇ ਹੀ ਗੱਲ ਕਰਨੀ ਹੈ। ਤਾਂ ਮੇਰੇ ਚੈਨਲ ਤੇ ਹਰ ਤਰ੍ਹਾਂ ਦੀ ਵੀਡੀਓ ਹੀ ਤੁਹਾਨੂੰ ਦੇਖਣ ਨੂੰ ਮਿਲਿਆ ਕਰੂਗੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓਜ਼ ਨੂੰ ਪਿਆਰ ਦਿਆ ਕਰੋ। ਵੀਡੀਓਜ਼ ਨੂੰ ਪਲੀਜ਼ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਤੁਹਾਨੂੰ ਇੱਕੋ ਚੈਨਲ ਤੇ ਸਭ ਕੁਝ ਦੇਖਣ ਨੂੰ ਮਿਲਿਆ ਕਰੂਗਾ। ਜਿਹੜੇ ਜਿਹੜੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜਾਣਾ ਤੇ ਭੁੱਲਣਾ ਨਹੀਂ ਤੇ ਵੀਡੀਓਜ਼ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਹੋ ਸਕਦਾ ਕਿਸੇ ਬਲੌਗਰ ਦੀ ਵੀਡੀਓ ਲੈ ਕੇ ਆਈਏ ਆਪਾਂ, ਹੋ ਸਕਦਾ ਇੱਕ ਨਵੀਂ ਅਪਡੇਟ ਲੈ ਕੇ ਆਈਏ। Thank you ਜੀ।